ਪੰਜਾਬੀ ਵਿਰਸੇ ਨੂੰ ਸਹਿਯੋਗ ਰੱਖਣ ਦੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੜ੍ਹਸ਼ੰਕਰ ਦੇ ਪਿੰਡ ਸਤਨੌਰ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਇਲਾਕੇ ਦੀਆਂ ਨੌਜਵਾਨ ਅਤੇ ਵਿਆਹੀਆਂ ਕੁੜੀਆਂ ਨੇ ਬੋਲੀਆਂ, ਗਿੱਧਾ ਅਤੇ ਭੰਗੜਾ ਪਾ ਕੇ ਤੀਆਂ ਦੇ ਤਿਉਹਾਰ ਦੇ ਵਿੱਚ ਖੂਬ ਰੰਗ ਬੰਨੇ। ਇਸ ਮੌਕੇ ਗੱਲਬਾਤ ਕਰਦੇ ਹੋਏ ਤੀਆਂ ਦੇ ਤਿਉਹਾਰ ਦੇ ਵਿੱਚ ਹਿੱਸਾ ਲੈਣ ਵਾਲੀਆਂ ਮੁਟਿਆਰਾਂ ਨੇ ਦੱਸਿਆ ਹੈ ਕਿ ਪੰਜਾਬ ਦੇ ਪੁਰਾਣੇ ਵਿਰਸੇ ਨੂੰ ਸਜਾਈ ਰੱਖਣ ਦੇ ਲਈ ਅਜਿਹੇ ਅ, ਤਿਉਹਾਰਾਂ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਹੈ, ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਲੁਪਤ ਹੁੰਦੀ ਜਾ ਰਹੀ ਪੰਜਾਬੀ ਅ, ਵਿਰਾਸਤ ਨਾਲ ਜੋੜਿਆ ਜਾ ਸਕੇ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਪਿੰਡ ਸਤਨੌਰ ਦੀ ਵਾਸੀ ਹਾਂ ਤੇ ਮੈਂ ਅੱਜ ਤੁਸੀਂ ਆਪਣੇ ਤੀਆਂ ਦੇ ਫੰਕਸ਼ਨ ਤੇ ਪਹੁੰਚੀ ਹਾਂ। ਤੇ ਤੀਆਂ ਦਾ ਫੰਕਸ਼ਨ ਜਿੱਦਾਂ ਸਾਰੀਆਂ ਕੁੜੀਆਂ ਰਲ ਮਿਲ ਕੇ ਮਨਾ ਰਹੀਆਂ ਤੇ ਇਸ ਵਾਰ ਵੀ ਤੀਜਾ ਸਾਲ ਹੈ ਇਹਨਾਂ ਨੂੰ ਮਨਾਉਂਦੀਆਂ ਨੂੰ। ਬਹੁਤ ਉਤਸ਼ਾਹ ਆ ਜਿਹਨਾਂ ਕੁੜੀਆਂ ਦੇ ਵਿੱਚ ਤੇ ਆਉਂਦੇ ਸਾਲ ਤੱਕ ਵੀ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਉਤਸ਼ਾਹ ਬਣਿਆ ਰਹੂਗਾ ਕੁੜੀਆਂ ਦੇ ਵਿੱਚ। ਹਾਂਜੀ ਹਾਂਜੀ ਪਾਰਟੀਸਪੇਟ ਗਿੱਧਾ, ਭੰਗੜਾ, ਹੋਰ ਸਕਿੱਟ ਵਗੈਰਾ ਵੀ ਬੱਚਿਆਂ ਦੇ ਵੱਲੋਂ ਪੇਸ਼ ਕੀਤਾ ਜਾਂਦਾ।
ਇਹ
ਪਿੰਡ ਸਤਨੌਰ ਦਾ ਸਾਂਝਾ ਪ੍ਰੋਗਰਾਮ ਹੈ ਤੇ ਪੰਚਾਇਤ ਮੈਂਬਰ ਪਿੰਡ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ।
ਮੇਰਾ ਨਾਮ ਅਮਨਦੀਪ ਆ, ਮੈਂ ਪਿੰਡ ਸਤਨੌਰ ਤੋਂ ਆ। ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਆ ਤੇ ਸਾਡੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ ਤੇ ਇਹਨਾਂ ਨੇ ਆਪਣਾ ਅਲੱਗ-ਅਲੱਗ ਵਿਰਸੇ ਦੇ ਨਾਲ ਜੋੜਨ ਲਈ ਜੋੜਿਆ ਹੈ ਤੇ ਇਹਨਾਂ ਨੇ ਆਪਣਾ ਭੰਗੜਾ, ਗਿੱਧਾ ਸਾਰਾ ਕੁਝ ਤਿਆਰ ਕੀਤਾ ਹੋਇਆ ਹੈ ਤੇ ਇਹਨਾਂ ਨੇ ਆਪਣੀ ਆਪਣੇ ਕਲਚਰ ਨੂੰ ਸਾਰੇ ਬਾਕੀਆਂ ਨੂੰ ਸੱਭਿਆਚਾਰ ਦੇ ਨਾਲ ਜੋੜਿਆ ਹੈ ਤੇ ਇਹਨਾਂ ਨੇ ਆਪਣਾ ਸਾਰਾ ਹੀ ਪੰਜਾਬੀ ਗਿੱਧਾ ਸੱਭਿਆਚਾਰ ਇਹਨਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ ਤੇ ਸਾਰਿਆਂ ਨੇ ਅਸੀਂ ਬਹੁਤ ਰਲ ਮਿਲ ਕੇ ਆਪਣਾ ਪੰਜਾਬੀ ਸੱਭਿਆਚਾਰ ਅੱਜ ਯਾਦ ਕਰਦੇ ਹੋਏ ਸਾਰੇ ਅਸੀਂ ਨਾਲ ਜੁੜੇ ਹਾਂ ਤੇ ਇਹਨਾਂ ਨੂੰ ਅਸੀਂ ਅਗਲੇ ਸਾਲ ਵੀ ਇੱਦਾਂ ਹੀ ਜੋੜਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਣਜੀਤ ਕੌਰ, ਪਿੰਡ ਦੀ ਸਰਪੰਚ। ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਪਿੰਡ ਸਤਨੌਰ ਦੇ ਵਿੱਚ। ਸਾਰੇ ਬੱਚਿਆਂ ਨੇ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ। ਇਹ ਪ- ਪੁਰਾਣੇ ਵਿਰਸੇ ਨੂੰ ਮੁੱਖ ਰੱਖਦੇ ਹੋਏ ਸਾਰੇ ਬੱਚਿਆਂ ਨੇ ਸਾਰਾ ਕੁਝ ਕੀਤਾ। ਅੱਜ ਭੰਗੜਾ ਪਾਰਟੀਸਪੇਟ ਸਾਰਿਆਂ ਨੇ ਬਹੁਤ ਵਧੀਆ ਕੀਤਾ।